ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਇੱਧਰ
Facebook ਤੇ ਵੀ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਬਾਈ ਪ੍ਰਗਟ ਕੋਲੇ ਬਾਈ ਬਾਈ ਘਰੇਲੂ ਸ਼ੌਕੀਆ ਤੌਰ ਤੇ ਬਾਈ ਘਰੇ ਪਸ਼ੂ ਰੱਖਦਾ ਗਾ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ, ਘਰੇਲੂ ਯਾਨੀ ਕਿ ਬਾਈ ਦਾ ਕੰਮ ਆ। ਤੇ ਬਾਈ ਕੋਲੇ ਅੱਜ ਬਈ ਦੂਜੇ ਸੂਏ ਝੋਟੀ ਵਿਕਾਊ ਸੀਗੀ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਇਹ ਬਾਈ ਨੇ ਅੱਜ ਵਿਕਾਊ ਕਰਨੀ ਹੈ ਤੇ ਬਾਕੀ ਲੈਨੇ ਆ ਆਪਾਂ ਬਾਈ ਤੋਂ ਡਿਟੇਲ। ਤੇ ਇੱਕ ਮੇਰਾ ਭਰਾ ਨਾ ਆਪਣਾ ਚੈਨਲ ਆ, ਫੇਸਬੁੱਕ ਪੇਜ ਆ, ਉੱਥੇ ਜਾ ਕੇ ਮੇਰਾ ਪ੍ਰਦੀਪ ਬਰਾੜ ਸੁਖਾਨੰਦ ਡੇਅਰੀ ਫਾਰਮ ਦੇ ਨਾਂ ਤੇ ਆ ਬਈ ਪੇਜ ਆਪਣਾ, ਉੱਥੇ ਜਾ ਕੇ ਮੇਰਾ ਭਰਾ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤੇ ਐਡ ਨੰਬਰ ਵੀ ਆਪਣੇ ਥੱਲੇ ਚੱਲਦੇ ਆ ਸਕਰੀਨ ਤੇ, ਕੋਈ ਵੀ ਐਡ ਕਰਵਾਉਣੀ ਹੈ ਆਪਾਂ ਨੂੰ ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਕੀ ਆਪਾਂ ਲੈਨੇ ਆ ਝੋਟੀ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਪ੍ਰਗਟ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪ੍ਰਗਟ, ਕਹਿੰਦੇ ਮੈਂ ਦੂਜੇ ਸੂਏ ਸੂਣਾ ਝੋਟੀ ਨੇ ਆਪਣੀ ਨੇ?
ਦੂਜੇ ਸੂਏ ਸੂਣਾ ਬਾਈ। ਹਾਂ,
ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਹਜੇ?
ਇਹਦੇ ਬਾਈ ਇਹ ਤੇਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਤੇਰਾਂ ਤਰੀਕ ਨੂੰ ਦਿਨ ਪੂਰੇ।
ਹਾਂਜੀ ਹਾਂ, ਘਰ ਦੀ ਝੋਟੀ, ਪਹਿਲੇ ਸੂਏ ਆਪਣੇ ਕੋਲੇ ਦੁੱਧ ਪੀਤਾ ਇਹਦਾ ਆਪਾਂ।
ਤੇ ਘਰ ਦੀ ਝੋਟੀ ਹੈ ਨਾ ਆਪਣੀ? ਠੀਕ ਹੈ ਬਾਈ। ਪਹਿਲੇ ਇੱਕ ਸੂਏ ਬਾਈ ਕੀ ਰਿਕਾਰਡ ਸੀਗਾ ਦੁੱਧ?
ਇਹ ਤੇਰਾਂ ਕਿਲੋ ਦੁੱਧ ਦਿੱਤਾ ਬਾਈ ਪਹਿਲੇ ਸੂਏ।
ਤੇਰਾਂ ਕਿਲੋ ਦੁੱਧ।
ਹਾਂਜੀ
ਠੀਕ ਆ। ਇਹ ਸੱਤਾਂ ਦਿਨਾਂ ਦੀ ਕੱਚੀ ਆ ਹਨਾ?
ਹਾਂਜੀ,
ਹਜੇ ਬਈ ਸੱਤਾਂ ਦਿਨਾਂ ਦੀ ਕੱਚੀ ਹੈਗੀ ਤੇ ਤੇਰਾਂ ਕਿਲੋ ਬਾਈ ਦੱਸਦਾ ਵੀ ਘਰ ਦੀ ਆ ਬਾਈ ਦੇ ਝੋਟੀ, ਤੇਰਾਂ ਕਿਲੋ ਪਹਿਲੇ ਸੂਏ ਦੁੱਧ ਦਿੱਤਾ। ਤੇ ਬਾਕੀ ਸਿੰਗ ਸੁੰਗ ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਝੋਟੀ ਦਾ ਬਹੁਤ ਸੋਹਣਾ ਵੀ ਤੁਸੀਂ ਦੇਖ ਸਕਦੇ ਆ। ਤੇ ਅੱਗੇ ਬਈ ਪ੍ਰਗਟ ਸੀਮਨ ਕਿਹੜਾ ਬਈ ਭਰਾਇਆ ਵਾ ਇਹਦੇ ਆਪਣੇ?
ਇਹ ਬਾਹੂਬਲੀ ਦਾ ਸੀਮਨ ਭਰਾ ਬਾਈ ਇਹਦੇ।
ਠੀਕ ਹੈ, ਬਾਹੂਬਲੀ ਦਾ ਬਾਈ ਬਾਈ ਦੇ ਸੀਮਨ ਭਰਾਇਆ ਵਾ। ਤੇ ਬਾਕੀ ਸਟਰਾ ਵੀ ਬਾਈ ਕੋਲੇ ਬਈ ਕੋਲੇ ਮੌਜੂਦ ਆ ਵੀ ਤੁਸੀਂ ਦੇਖ ਸਕਦੇ ਆ, ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਸਕਦੇ ਆ। ਸਟਰਾ ਵੀ ਬਾਈ ਕੋਲੇ ਕੋਲੇ ਪਿਆ ਗਾ ਸੀਮਨ ਦਾ। ਤੇ ਬਾਕੀ ਝੋਟੀ ਦਾ ਬਈ ਬਾਡੀ ਸਟਰਕਚਰ ਪੱਖੋਂ ਕੋਈ ਕੱਚ ਨਹੀਂ ਗਾ ਜੀ, ਝੋਟੀ ਸੋਹਣੀ ਆ ਵੀ ਬਾਡੀ ਸਟਰਕਚਰ ਪੱਖੋਂ ਤੁਸੀਂ ਦੇਖ ਸਕਦੇ ਆ। ਐ ਨਹੀਂ ਵੀ ਹਲਕ ਮੇਜ ਪੁੜਿਆਂ ਦੀ ਆ, ਕੱਟ ਪੁੜੇ ਦੀ ਚੰਗੀ ਆ, ਬਾਡੀ ਸਟਰਕਚਰ ਵੀ ਸੋਹਣਾ ਬਈ, ਸਿੰਗ ਸੁੰਗ ਬਹੁਤ ਸੋਹਣਾ ਕਰਮ ਵਾਲੀ ਆ, ਤੁਸੀਂ ਦੇਖ ਸਕਦੇ ਆ। ਮੈਂ ਤੋਰ ਦੀ ਬਈ ਪ੍ਰਗਟ ਥਣ ਸੋਹਣਾ ਤੇ ਕੋਈ ਭੋਰਾ ਫੋੜ ਛਾਂਗ ਨਹੀਂ ਵੀ ਤੁਸੀਂ ਦੇਖ ਸਕਦੇ ਆ। ਇੱਕੋ ਜਿਹੀ ਦੂਰੀ ਤੇ ਚਾਰ ਥਣ ਆ ਬਈ, ਕੋਈ ਭੋਰਾ ਫੋੜ ਫੋੜ ਛਾਂਗ ਨਹੀਂ ਹਵਾਨੇ ਤੇ। ਬਾਕੀ ਤੁਹਾਨੂੰ ਪੂਰਾ ਦਿਖਾ ਦਿੰਦੇ ਤੁਹਾਨੂੰ ਹਵਾਨਾ ਲੈ ਕੇ ਆਉਣਾ। ਹਵਾਨਾ ਕਰਨ ਵਾਲ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਤੇ ਅੰਦਾਜ਼ਾ ਉਹ ਹਵਾਨਾ ਵੀ ਚੈੱਕ ਕਰੋ, ਆਪ ਤੁਸੀਂ ਦੇਖ ਸਕਦੇ ਹੋ। ਥਣ ਸੁਣ ਸੋਹਣਾ, ਬਹੁਤ ਸੋਹਣਾ ਕਰਮ ਵਾਲੀ ਆ। ਹਵਾਨਾ ਬਈ ਪਤਾ ਨਹੀਂ ਫਸਿਆ ਪਿਆ। ਬਾਕੀ ਹਜੇ ਨਾ ਸੱਤ ਦਿਨ ਇਹਨੇ ਪਏ ਆ ਬਈ, ਹਜੇ ਸੱਤ ਦਿਨ ਪਏ ਆ ਇਹਦੇ ਵਿੱਚ। ਤੇ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ, ਹਵਾਨਾ ਇਹਨੇ ਕਰਮ ਵਾਲੀ ਨੇ ਹਜੇ ਹੋਰ ਤਿਆਰ ਕਰਨਾ। ਹਵਾਨੇ ਹੁਣੇ ਨੂੰ ਬਹੁਤ ਸੋਹਣਾ ਜਾਣੀ ਕਿ ਤਿਆਰ ਕਰਦੀ ਹੁੰਦੀ। ਬਾਕੀ ਗਾਂਹ ਸੀਮਨ ਵੀ ਬਈ ਚੰਗਾ ਚੰਗੀ ਬਲੱਡ ਲਾਈਨ ਦਾ ਲੱਗਿਆ ਵਾ, ਬਾਹੂਬਲੀ ਦਾ ਸੀਮਨ ਹੈ ਤਾਂ ਬਾਈ ਕੋਲੇ ਅਵੇਲੇਬਲ ਹੈ ਕੋਲੇ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਬਈ ਥਣ ਤੁਹਾਨੂੰ ਠੰਡੀ ਸੀਲ ਬਈ ਪੂਰੀ ਆ। ਜਿਵੇਂ ਅਸੀਂ ਓਪਰੇ ਬੰਦੇ ਆ, ਭੱਜੂ ਨੱਠ ਜੀ ਜਮਾਂ ਨਹੀਂ ਕੀਤੀ ਬਈ, ਝੋਟੀਆਂ ਜਮਾਂ ਕੋਲੇ ਫੜ ਕੇ ਤੁਹਾਨੂੰ ਥਣ ਤੁਹਾਨੂੰ ਦਿਖਾਈ ਜਾਂਦੇ ਆ, ਕੁਛ ਨਹੀਂ ਹਿਲ ਚੁਲ ਜੀ ਕੀਤੀ ਜਮਾਂ ਹੀ ਆਪਾਂ। ਬਾਕੀ ਹਵਾਨਾ ਹਵਾਨਾ ਤੁਸੀਂ ਦੇਖ ਸਕਦੇ ਆ, ਹਵਾਨਾ ਹਵਾਨਾ ਬਹੁਤ ਸੋਹਣਾ ਕਰਦੀ ਆਉਂਦੀ ਆ। ਤੇ ਸੱਤਾਂ ਦਿਨਾਂ ਚ ਇਹਨੇ ਕਰਮ ਵਾਲੀ ਨੇ ਆਪਦਾ ਰੰਗ ਹਜੇ ਹੋਰ ਦਿਖਾ ਜਾਣਾ ਬਈ। ਤੇ ਪ੍ਰਗਟ ਬਾਈ, ਕੀ ਮੁੱਲ ਮੁੱਲ ਕਰਦੇ ਆਪਾਂ ਇਹਦਾ?
ਮੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਕਰਦੇ ਆ ਬਾਈ।
ਇੱਕ ਲੱਖ ਪੈਂਤੀ, ਥੋੜਾ ਘਣਾ ਮਾਣ ਤਾਨ ਹੋ ਜੂਗਾ ਦੂਰੋਂ ਨੇੜੋਂ ਆਊਗਾ
ਹਾਂਜੀ, ਕੋਈ ਨਾ, ਮਾਣ ਤਾਨ ਕਰ ਦਿਆਂਗੇ।
ਬਈ। ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਬਾਈਆਂ ਦਾ ਵੀ ਜਿਸ ਹਿਸਾਬ ਨਾਲ ਬੰਦਾ ਦੂਰ ਨੇੜੋਂ ਆਊਗਾ, ਉਸ ਹਿਸਾਬ ਨਾਲ ਮਾਣ ਤਾਨ ਹੋ ਜਾਊਗਾ। ਤੇ ਇੱਕ ਬਾਈ ਪ੍ਰਗਟ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਸੌ ਉਨਾਹਠ ਬਾਈ ਛਿਆਨਵੇਂ ਜ਼ੀਰੋ ਪਚਾਸੀ।
ਠੀਕ ਠੀਕ ਹੈ ਜੀ।
ਘਰ ਆਪਣਾ ਬੁਰਜ ਵਾਲਾ ਜਿਹੜਾ ਗੁਰਦੁਆਰਾ, ਉਹ ਤੋਂ ਅੰਦਰਲੇ ਪਾਸੇ ਆਈ ਫਿਰਨੀ ਤੋਂ।
ਠੀਕ ਹੈ।
ਕਾਲਾ ਕੈਸ਼ੀਅਰ ਦੇ ਡੈਡੀ ਦਾ ਨਾਂ ਕਾਲਾ ਕੈਸ਼ੀਅਰ ਦੇ ਨਾਂ ਤੇ ਪੁੱਛ ਕੇ ਜਿੱਥੋਂ ਮਰਜ਼ੀ ਆਪਾਂ ਆ ਸਕਦੇ ਆ।
ਠੀਕ ਹੈ, ਠੀਕ ਹੈ। ਬਾਈ ਦਾ ਬਾਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ, ਜੋ ਤੁਹਾਨੂੰ ਦੱਸਣਾ ਨਹੀਂ ਕੋਈ ਰਹਿ ਗਈ ਹੋਵੇ। ਤੇ ਇੱਕ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।